ਮੈਂ ਹੈਰਾਨ ਹੋ ਗਿਆ। ਇੱਕ ਟੀਕਾਕਾਰ ਨੇ ਇਹਦਾ ਅਰਥ ਲਿਖਿਆ ਪੋਚਾ ਪਾਚੀ, ਠਾਠਾ ਬਾਗਾ ਦਾ ਅਰਥ ਲਿਖਿਆ ਪੋਚਾ ਪਾਚੀ, ਤੇ ਇੱਕ ਨੇ ਅਰਥ ਲਿਖਿਆ ਹੈ ਲੇਲਾ ਪੋਚਾ, ਇਹ ਵੀ ਅਰਥ ਲਿਖਿਆ। ਠਾਠਾ ਬਾਗਾ ਮਤਲਬ ਪੋਚਾ ਪਾਚੀ, ਬਸ ਜਿੰਨਾ ਕੁ ਕਰਨਾ ਹੈ ਉਹ ਕਰਨਾ ਹੈ, ਫਰਜ਼ ਜਿਹੜੇ ਨੇ ਨਿਭਾਉਣੇ ਨੇ, ਪਰ ਮਨ ਆਪਣਾ gurbani ਵਾਲੇ ਪਾਸੇ ਜਿੱਥੇ ਤਾਰ ਵੱਜਦੀ ਰਵੇ ਉਹ ਵੱਜਦੀ ਰਹਿਣੀ ਚਾਹੀਦੀ ਹੈ। ਬੰਦਾ ਜੋ ਸਮਝ ਹੈ ਜਿਹੜੀ ਉਹਦੀ ਅੰਦਰ ਦੀ, ਉਹ ਆਪਣੇ ਮਨ ਨੂੰ ਉੱਥੇ ਹੀ ਰੱਖੇ, ਬਾਕੀ ਦੁਨੀਆ ਦੇ ਵਿੱਚ ਫਰਜ਼ ਨਿਭਾਣੇ ਹਨ। ਇੱਥੇ ਇਹ ਨਹੀਂ ਲਿਖਿਆ ਵੀ ਲੋਕਾਂ ਨਾਲ ਮੇਰਾ ਕੋਈ ਨਾਤਾ ਨਹੀਂ, ਲੋਕਾਂ ਨਾਲ ਮੇਰਾ ਕੋਈ ਨਾਤਾ ਨਹੀਂ। ਗੁਰੂ ਅਰਜਨ ਦੇਵ ਜੀ ਨੇ ਇਹ ਨਹੀਂ ਲਿਖਿਆ। ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਲੋਕਾਂ ਨਾਲ ਮੇਰਾ ਠਾਠਾ ਬਾਗਾ ਹੈ, ਲੋਕਾਂ ਨਾਲ ਮੈਂ ਫਰਜ਼ ਨਿਭਾ ਰਿਹਾ, ਜਿੰਨਾ ਕੁ ਮੈਨੂੰ ਕਰਨਾ ਪੈਂਦਾ ਓਨਾ ਓਨਾ ਮੈਂ ਕਰ ਰਿਹਾ, ਪਰ ਸਾਚ ਨਾਮ ਮੇਰਾ ਮਨ ਲਾਗਾ, ਮੇਰਾ ਮਨ ਹਰ ਵੇਲੇ ਸੱਚੇ ਨਾਮ ਨਾਲ ਲੱਗਿਆ ਰਹਿੰਦਾ ਹੈ।
ਬਾਹਰ ਸੂਤ ਸਗਲ ਸਿਉ ਮੌਲਾ, ਅਲਿਪਤ ਰਹੋ ਜੈਸੇ ਜਲ ਮੈਂ ਕੋਲਾ।
ਕਹਿੰਦੇ ਬਾਹਰ ਦੁਨੀਆ ਵਿੱਚ ਵਰਤਨ ਵੇਲੇ, ਧਿਆਨ ਨਾਲ ਸੁਣਿਓ, ਦੁਨੀਆ ਨਾਲ ਵਰਤਨ ਵੇਲੇ ਮੈਂ ਸਭ ਨਾਲ ਮੌਲਾ ਪਿਆਰ ਕਰਦਾ ਹਾਂ, ਖੁਸ਼ ਰਹਿੰਦਾ ਹਾਂ। ਜਦੋਂ ਮੈਂ ਲੋਕਾਂ ਨਾਲ ਵਰਤਦਾ, ਸਭ ਨੂੰ ਖੁਸ਼ ਖੁਸ਼ ਆਪਣੇ ਫਰਜ਼ ਨਿਭਾਨਾ। ਅਲਿਪਤ ਰਹੋ ਜੈਸੇ ਜਲ ਮਹਿ ਕੌਲਾ, ਕਮਲ ਫੁੱਲ ਜਿਵੇਂ ਪਾਣੀ ਵਿੱਚ ਰਹਿ ਕੇ ਪੰਖੜੀਆਂ ਨਹੀਂ ਭਿੱਜਣ ਦਿੰਦਾ, ਕਮਲ ਫੁੱਲ ਪਾਣੀ 'ਚ ਰਹਿੰਦਾ ਹੈ, ਪੰਖੜੀਆਂ ਨਹੀਂ ਭਿੱਜਣ ਦਿੰਦਾ, ਉਹਦੀਆਂ ਪੰਖੜੀਆਂ ਸੁੱਕੀਆਂ ਹੀ ਰਹਿੰਦੀਆਂ। ਇਦਾਂ ਦਾ ਬਣਿਆ ਜਿਵੇਂ ਮਰਗਾਬੀ ਪਾਣੀ ਦੇ ਵਿੱਚ ਰਹਿੰਦੀ ਹੈ, ਜਦੋਂ ਉਹਨੂੰ ਵੇਖੋਗੇ ਖੰਭ ਸੁੱਕੇ ਹੀ ਰਹਿੰਦੇ ਨੇ ਉਹਦੇ। ਪਾਣੀ 'ਚ ਰਹਿ ਕੇ ਵੀ ਖੰਭ, ਪਾਣੀ ਤਿਲਕ ਜਾਂਦਾ ਉੱਤੋਂ। ਇਹ ਕਮਲ ਫੁੱਲ ਦੇ ਉੱਤੇ ਪਾਣੀ ਖੜਦਾ ਨਹੀਂ, ਸੁੱਕਾ ਹੀ ਰਹਿੰਦਾ। ਕਹਿੰਦੇ ਇਸੇ ਤਰ੍ਹਾਂ ਰਹਿੰਦੇ ਸੰਸਾਰ ਦੇ ਵਿੱਚ ਹੀ ਆ, ਪਰ ਮਨ ਕਮਲ ਫੁੱਲ ਵਾਂਗੂ ਅਲਿਪਤ ਰਹਿੰਦਾ ਹੈ, ਮੋਹ ਮਾਇਆ ਦੇ ਚੱਕਰਾਂ 'ਚ ਨਹੀਂ ਪੈਂਦੇ, ਫਰਜ਼ ਸਾਰੇ ਹੀ ਨਿਭਾਈ ਜਾਂਦੇ ਆ। ਜੈਸੇ ਜਲ ਮੈਂ ਕਮਲ ਨਿਰਾਲਮ ਮਰਗਾਈ ਨੈ ਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ ਨਾਨਕ ਨਾਮ
ਵਖਾਣੇ।
ਕਹਿੰਦੇ ਜਿਵੇਂ ਕਮਲ ਫੁੱਲ ਵਿੱਚ ਰਹਿ ਕੇ ਵੀ ਪੰਖੜੀਆਂ ਨਹੀਂ ਭਿੱਜਣ ਦਿੰਦਾ, ਇਦਾਂ ਹੀ ਕਹਿੰਦੇ ਵਿੱਚ ਤੇ ਰਹਿੰਦੇ ਆ, ਪਰ ਹੁਣ ਉੱਤੇ ਉੱਤੇ ਆਪਣੇ ਆਪ ਨੂੰ ਰੱਖੀਦਾ। ਅਗਲੀਆਂ ਪੰਕਤੀਆਂ।
ਮੁਖ ਕੀ ਬਾਤ ਸਗਲ ਸਿਉ ਕਰਤਾ, ਜੀ ਸੰਗ ਪ੍ਰਭ ਆਪਣਾ ਧਰਤਾ।
ਕਹਿੰਦੇ ਮੁਖ ਨਾਲ, ਦੁਨੀਆ ਨਾਲ, ਸਭ ਨਾਲ ਗੱਲਾਂ ਕਰੀਦੀਆਂ ਹਨ। ਇਹ ਥੋੜਾ ਵੀ ਕਿਸੇ ਨਾਲ ਬੋਲੀਦਾ ਹੀ ਨਹੀਂ, ਜੋਗੀ ਚੜ੍ਹ ਗਏ ਪਹਾੜਾਂ ਤੇ, ਗੱਲਾਂ ਹੀ ਨਹੀਂ ਕਰਦੇ, ਬੋਲਦੇ ਹੀ ਨਹੀਂ। ਕਹਿੰਦੇ ਸਾਰਿਆਂ ਨਾਲ ਗੱਲਾਂ ਬਾਤਾਂ ਕਰਦਾ ਹਾਂ, ਪਰ ਜੀ ਸੰਗ ਪ੍ਰਭੂ ਆਪਣਾ ਧਰਤਾ। ਕਹਿੰਦੇ ਮਨ ਉਧਰ ਨੂੰ ਲਾ ਕੇ ਰੱਖਦੇ ਆ। ਲੋਕਾਂ ਨਾਲ ਗੱਲਾਂ ਬਾਤਾਂ ਬਥੇਰੀਆਂ ਕਰੀਦੀਆਂ, ਆਪਣੇ ਜਿੰਨੀ ਲੋੜ ਹੈ ਓਨੀਆਂ ਗੱਲਾਂ ਤੇ ਕਰਨੀਆਂ ਨੇ। ਜਿੰਨਾ ਅਗਲਾ ਪੁੱਛਦਾ, ਜਿੰਨਾ ਜ਼ਰੂਰਤ ਪੈਂਦੀ ਹੈ, ਓਨੀਆਂ ਗੱਲਾਂ ਬਾਤਾਂ ਤੇ ਕਰਨੀਆਂ, ਉਹਨਾਂ ਤੇ ਆਪਾਂ ਵਿਚਾਰ ਕਰਨੀ ਹੈ, ਗੱਲਬਾਤ ਕਰਨੀ ਹੈ। ਅੰਦਰ ਆ ਜਾਣ ਦਿਓ, ਇੱਥੇ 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 ਅੱਗੇ ਨੂੰ ਆ ਜਾਓ, ਅੱਗੇ ਨੂੰ ਆ ਜਾਓ। ਉਹਨਾਂ ਕਿਤੇ ਗੱਲਾਂ ਬਾਤਾਂ ਕਰਨੀਆਂ, ਪਰ ਰੰਗ ਹੱਸੈ ਰੰਗ ਰੋਵੈ ਚੁੱਪ ਭੀ ਕਰ ਜਾਹੇ, ਪਰਵਾਹ ਨਾਹੀ ਕਿਸੈ ਕੇਰੀ ਬਾਝ ਸੱਚੇ ਨਾਇ। ਇਹ ਥੋੜਾ ਵੀ ਤੁਸੀਂ ਗੱਲ ਨਹੀਂ ਕਰਨੀ, ਵਿਚਾਰ ਨਹੀਂ ਕਰਨੀ, ਸਾਰੇ ਫਰਜ਼ ਨਿਭਾਉਣੇ ਹਨ, ਪਰ ਹਰ ਵੇਲੇ ਲੋਕਾਂ ਵਾਂਗੂ ਜਿਵੇਂ ਅਸੀਂ ਇੱਧਰ ਸੁਣੋ, ਸਾਰਾ ਦਿਨ ਬੋਲੀ ਜਾਣਾ, ਸਾਰਾ ਦਿਨ ਗੱਲਾਂ ਕਰੀ ਜਾਣੀ। ਅੱਜ ਗੱਲਾਂ ਨਹੀਂ ਕਰਦੇ, ਫੋਨਾਂ ਤੇ ਲੱਗੇ ਰਹਿੰਦੇ ਸਾਰਾ ਦਿਨ। ਉਹਨੂੰ ਮੈਸੇਜ ਕਰ ਲੈ, ਉਹਨੂੰ ਕਰ ਲੈ, ਉਹਨੂੰ ਕਰ ਲੈ, ਉਹਨੂੰ ਕਰ ਲੈ। ਪਹਿਲਾਂ ਲੋਕੀ ਮੂੰਹ ਤੋਂ ਬੋਲਦੇ ਸੀ, ਹੁਣ ਸਾਡੀਆਂ ਉਂਗਲਾਂ ਬੋਲਦੀਆਂ ਹਨ। ਸੁਣੋ ਬਈ, ਪਹਿਲਾਂ ਮੂੰਹ ਤੋਂ ਬੋਲਦੇ ਸੀ, ਹੁਣ ਉਂਗਲਾਂ ਬੋਲਦੀਆਂ ਰਹਿੰਦੀਆਂ ਨੇ। ਪਰ ਇੱਥੇ ਪਾਤਸ਼ਾਹ ਕਹਿੰਦੇ ਹਨ, ਮੁਖ ਕੀ ਬਾਤ ਸਗਲ ਸਿਉ ਕਰਤਾ। ਗੱਲਾਂ ਬਾਤਾਂ ਮੈਂ ਸਭ ਨਾਲ ਕਰਦਾ ਹਾਂ, ਜੀ ਸੰਗ ਪ੍ਰਭ ਆਪਣਾ ਧਰਤਾ। ਕਹਿੰਦੇ ਦਿਲ ਹੈ ਨਾ ਜਿਹੜਾ ਮੇਰਾ, ਮੇਰੀ ਤਾਰ ਹੈ ਜਿਹੜੀ, ਉਹ ਉੱਥੇ ਹੀ ਵੱਜਦੀ ਰਹਿੰਦੀ, ਉਹਦੇ 'ਚ ਫਰਕ ਨਹੀਂ ਪੈਂਦਾ। ਗੱਲਾਂ ਬਾਤਾਂ ਤੇ ਸਭ ਨਾਲ ਕਰਦਾ, ਪਰ ਜਿਹੜਾ ਫਾਲਤੂ ਦਾ ਬੋਲਣਾ ਹੈ ਨਾ, ਬਹੁਤਾ ਬੋਲਣ ਚੱਖਣ ਹੋਏ, ਉਹ ਜਿਹੜਾ ਜ਼ਿਆਦਾ ਹੀ ਬੋਲਣਾ, ਐਵੇਂ ਹੀ ਲੱਗੇ ਰਹਿਣਾ, ਉਹ ਮੈਂ ਛੱਡ ਦਿੱਤਾ ਹੈ। ਜਿਵੇਂ ਆਪਾਂ ਪੜ੍ਹਦੇ, ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ।
ਬੋਲਣਾ।
ਇਹ ਨਹੀਂ ਕਿਹਾ ਮੈਂ ਬੋਲਦਾ ਨਹੀਂ, ਮੈਂ ਜੋਗੀਆਂ ਵਾਂਗੂ ਮੌਨੀ ਨਹੀਂ ਹੋ ਗਿਆ, ਮੈਂ ਚੁੱਪ ਨਹੀਂ ਹੋ ਗਿਆ, ਮੈਂ ਬੋਲਦਾ ਹਾਂ, ਪਰ ਓਨਾ ਜਿੰਨਾ ਜ਼ਰੂਰੀ ਹੈ।
ਓਨਾ ਬੋਲਦਾ ਜਿਹੜਾ ਮੇਰਾ ਕੰਮ ਸਰਦਾ ਰਵੇ, ਮੈਂ ਓਨਾ ਬੋਲਦਾ। ਮੈਂ ਲੋਕਾਂ ਵਾਲੀ ਬੱਕੜਵਾਹ ਜਿਹੜੀ ਹੈ ਉਹ ਛੱਡ ਦਿੱਤੀ ਹੈ। ਇਹ ਗੁਰਮੁਖਾਂ ਦਾ ਜੀਵਨ ਹੈ। ਨਿਭਾਉਣੇ ਆਪਣੇ ਤੇ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹਨ, ਮੁਖ ਕੀ ਬਾਤ ਸਗਲ ਸਿਉ ਕਰਤਾ, ਜੀ ਸੰਗ ਪ੍ਰਭ ਆਪਣਾ ਤਰਤਾ। ਮੈਂ ਆਪਣੇ ਪ੍ਰਭੂ ਨਾਲ ਜੀ ਲਾ ਕੇ ਰੱਖਦਾ ਹਾਂ ਤੇ ਗੱਲਾਂ ਬਾਤਾਂ ਸਾਰਿਆਂ ਨਾਲ ਹੀ ਕਰ ਲਈਦੀਆਂ, ਫਰਜ਼ ਨਿਭਾ ਦਈਦੇ। ਹਾਂਜੀ।
ਦੀਸ ਆਵਤ ਹੈ ਬਹੁਤ ਪਿਹਾਲਾ, ਸਗਲ ਚਰਨ ਕੀ ਇਹੋ ਮਨ ਰਾਲਾ।
ਸਤਿਗੁਰ ਕਹਿੰਦੇ ਕਈਆਂ ਨੂੰ ਮੈਂ ਨਾ ਪਿਹਾਲਾ ਮਤਲਬ ਮੇਰਾ ਬੜਾ ਡਰਾਉਣਾ ਰੂਪ ਲੱਗਦਾ, ਕਈਆਂ ਨੂੰ ਲੱਗਦਾ ਬੜਾ ਤੱਤਾ ਹੈ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹਨ ਪਿਹਾਲਾ ਦਾ ਮਤਲਬ ਹੁੰਦਾ ਹੈ ਕਈਆਂ ਨੂੰ ਮੈਂ ਬਹੁਤ ਗਰਮ ਲੱਗਦਾ, ਬੜਾ ਤੱਤਾ ਲੱਗਦਾ, ਮੇਰਾ ਡਰਾਉਣਾ ਰੂਪ ਲੱਗਦਾ ਕਈਆਂ ਨੂੰ, ਬਈ ਮੈਂ ਕਈਆਂ ਨੂੰ ਲੱਗਦਾ ਰੁੱਖਾ ਬਹੁਤ ਹੈ। ਜਦੋਂ ਮੈਂ ਸਖਤ ਵੀ ਕਹਿ ਦਿੰਦਾ ਕਈ ਵਾਰੀ ਤੇ ਅਗਲੇ ਨੂੰ ਮੈਂ ਰੁੱਖਾ ਲੱਗਦਾ, ਪਰ ਮਨ ਦੇ ਤਲ ਤੇ ਮੈਂ ਸਾਰਿਆਂ ਦੀ ਰੇਣ ਬਣਿਆ ਹੋਇਆ। ਅੰਦਰੋਂ ਨਹੀਂ ਮੇਰੇ ਮਨ ਵਿੱਚ ਹੈ ਵੀ ਮੈਂ ਬਹੁਤ ਵੱਡਾ। ਮੈਂ ਲੋਕਾਂ ਨੂੰ ਭਾਵੇਂ ਲੱਗਦਾ ਹੋ ਸਕਦਾ ਬੜਾ ਰੁੱਖਾ ਹੈ, ਬੜਾ ਡਰਾਉਣਾ ਹੈ, ਪਰ ਸਗਲ ਚਰਨ ਕੀ ਇਹ ਮਨ ਰਾਲਾ, ਮੈਂ ਆਪਣੇ ਮਨ ਨੂੰ ਸਭ ਦੀ ਚਰਨਾਂ ਦੀ ਧੂੜ ਸਮਝਦਾ ਮਨ ਦੇ ਤਲ ਤੇ। ਸੁਣੋ, ਅਸੀਂ ਸਟੇਟਮੈਂਟ ਦੇ ਸਕਦੇ ਹਾਂ, ਸ਼ਬਦ ਬੋਲ ਸਕਦੇ ਹਾਂ, ਮੈਂ ਚਰਨਾਂ ਦੀ ਧੂੜ ਹਾਂ, ਮੈਂ ਦਾਸ ਹਾਂ, ਮੈਂ ਚਰਨਾਂ ਦੀ ਧੂੜ ਹਾਂ। ਧੂੜ ਬਣਨਾ ਕਿਤੇ ਖੇਡ ਨਹੀਂ ਪਈ। ਮਨ ਦੇ ਤਲ ਤੇ ਬੰਦਾ ਇਹ ਮੰਨੇ ਵੀ ਸੱਚੀ ਮੈਂ ਧੂੜ। ਜੀਭ ਤੋਂ ਤੇ ਸਾਰੇ ਹੀ ਕਹਿਣਗੇ। ਹੁਣ ਅਗਲਾ ਮੈਂ ਗੁਰੂ ਘਰ ਦਾ ਕੂਕਰ ਹਾਂ, ਅਗਲਾ ਕਹਦੇ ਹਾਂਜੀ ਕੁੱਤਿਆ ਦੱਸ ਕੀ ਹਾਲ, ਤੇ ਅੱਗ ਲੱਗ ਜੂ ਕਿ ਨਹੀਂ? ਤੂੰ ਮੈਨੂੰ ਕੁੱਤਾ ਕਿਵੇਂ ਕਹਿਤਾ? ਮੈਂ ਆਪਣੇ ਆਪ ਨੂੰ ਕਹਿ ਸਕਦਾ, ਗੁੱਸਾ ਚੜੂ ਕਿ ਨਹੀਂ ਜੇ ਕਿਸੇ ਨੇ ਕਹਿ ਦਿੱਤਾ ਅੱਗੋਂ? ਪਰ ਫਿਰ ਪਤਾ ਤੇ ਇੱਕ ਸੈਕਿੰਡ 'ਚ ਲੱਗ ਜਾਣਾ। ਸ਼ਬਦਾਂ ਦੀ ਨਿਮਰਤਾ, ਸ਼ਬਦਾਂ ਦੀ ਨਿਮਰਤਾ ਸਾਡੇ ਕੋਲ, ਸਾਡੇ ਕੋਲ ਸ਼ਬਦਾਂ ਦੀ ਨਿਮਰਤਾ ਹੈ। ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ ਹਾਂ, ਮਨਹੁ ਕਸੁੱਧਾ ਕਾਲੀਆਂ ਬਾਹਰ ਚਿਟਵੀਆਂ। ਸਾਡੇ ਕੋਲੇ ਨਿਮਰਤਾ ਸ਼ਬਦਾਂ ਦੀ ਹੈ, ਪਰ ਇੱਥੇ ਮਨ ਦੀ ਨਿਮਰਤਾ ਦੀ ਗੱਲ ਹੈ। ਸ਼ਬਦ ਭਾਵੇਂ ਰੁੱਖੇ ਵੀ ਰੱਖ ਲੈ, ਪਰ ਮਨ ਦੇ ਤਲ ਤੇ ਇਹ ਸਮਝ ਵੀ ਇਹ ਤਨ ਹੋਏਗੋ ਭਸਮ ਕੀ ਢੇਰੀ। ਕਾਹਦਾ ਮਾਣ ਕਰਦੇ ਆ?
ਆ ਐਡਾ ਐਡਾ ਘਰ ਬਾਰ ਸਭ ਕੁਝ ਵੇਖਦੇ ਆ, ਸਭ ਖਤਮ ਹੋ ਜਾਣਾ। ਇਦਾਂ ਭਾਵ ਮਨ 'ਚ ਬਣਾ ਕੇ ਰੱਖਣੇ। ਅੰਦਰ ਭਾਵਨਾ ਕਿਸ ਤਰ੍ਹਾਂ ਦੀ ਹੈ, ਸ਼ਬਦਾਂ ਦੇ ਮਗਰ ਭਾਵਨਾ, ਇੰਟੈਂਸ਼ਨ ਕਿਵੇਂ ਦੀ ਹੈ, ਇਹ ਮਾਇਨੇ ਰੱਖਦਾ। ਸ਼ਬਦ ਨਿਮਰਤਾ ਵਾਲੇ ਆ ਗਏ, ਉਹ ਅੰਦਰ ਹੰਕਾਰ ਉਹੀ। ਦੀ ਸਾਬਤ ਹੈ ਬਹੁਤ ਪਿਹਾਲਾ, ਸਗਲ ਚਰਨ ਕੀ ਇਹ ਮਨ ਰਾਲਾ, ਮਹਾਰਾਜ ਕਹਿੰਦੇ ਹਨ। ਅੱਗੇ,
ਨਾਨਕ ਜਨ ਗੁਰ ਪੂਰਾ ਪਾਇਆ, ਅੰਤਰ ਬਾਹਰ ਏਕ ਦਿਖਾਇਆ।
ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਸ਼ੁਕਰ ਹੋਇਆ ਇਸ ਜਨ ਨੂੰ, ਇਸ ਗਰੀਬ ਨੂੰ, ਇਸ ਦਾਸ ਨੂੰ ਪੂਰਾ ਗੁਰੂ ਲੱਭ ਗਿਆ। ਇਸ ਪੂਰੇ ਗੁਰੂ ਦਾ ਦਿੱਤਾ ਪੂਰਾ ਗਿਆਨ ਮੇਰੇ ਕੰਮ ਆਇਆ ਤੇ ਹੁਣ ਮੈਨੂੰ ਅੰਦਰ ਬਾਹਰ ਇੱਕੋ ਹੀ ਪਰਮਾਤਮਾ ਸਭ ਪਾਸੇ ਨਜ਼ਰ ਆ ਰਿਹਾ। ਬਾਹਰ ਵੇਖਦਾ ਬਾਹਰ ਵੀ ਉਹੀ, ਅੰਦਰ ਵੇਖਦਾ ਅੰਦਰ ਵੀ ਉਹੀ। ਮਨ ਦੀ ਅਵਸਥਾ ਇਦਾਂ ਦੀ ਬਣ ਗਈ, ਮਾਈਂਡ ਸੈੱਟ ਇਦਾਂ ਦਾ ਹੋ ਗਿਆ, ਆਪਣੇ ਰੰਗ ਵਿੱਚ, ਆਪਣੀ ਹੀ ਲੋਰ ਵਿੱਚ, ਆਪਣੀ ਹੀ ਮਸਤੀ ਵਿੱਚ ਰਹੀਦਾ। ਫਰਜ਼ ਜਿਹੜੇ ਨੇ ਨਿਭਾਈ ਜਾਂਦੇ ਆ, ਜ਼ਿੰਮੇਵਾਰੀਆਂ ਜਿਹੜੀਆਂ ਨਿਭਾਈ ਜਾਂਦੇ ਆ, ਜ਼ਿੰਮੇਵਾਰੀਆਂ ਨਿਭਾਉਣੀਆਂ ਪੈਂਦੀਆਂ।